Hello guys, my YouTube channel में आपका स्वागत है। देखो हम लोग आ गए हैं। मन्नू कहाँ पे आए ये बताएगी मेरी बेटी, कहाँ पे आए हैं?
बुआ के घर।
ਬੁਆ ਜੀ ਕੇ ਘਰ ਆ ਗਏ ਆ ਤੇ ਅਸੀਂ ਜਾਣਾ ਹੈ ਕਿੱਥੇ, ਸਰਪ੍ਰਾਈਜ਼ ਦੇਣੇ ਆ। ਆ ਮੇਰੀ ਸਭ ਤੋਂ ਵੱਡੀ ਭੈਣ, ਜਿਹੜਾ ਬਹੁਤ ਪਿਆਰੀ ਭੈਣ ਆ ਮੇਰੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਇਹ ਦੇਖੋ ਸਾਡੀ ਫੈਮਿਲੀ, ਆਪਣੀ ਸਾਰੀ ਪੂਰੀ ਫੈਮਿਲੀ ਹੁਣ ਇਕੱਠੀ ਹੋਣ ਵਾਲੀ ਆ। ਤਾਂ ਮੈਂ ਤੁਹਾਨੂੰ ਬਲੌਗ ਜ਼ਰੂਰ ਪਾਵਾਂਗਾ ਤੇ ਮੈਂ ਸੋਰੀ ਤੇ ਮੈਂ ਕਰ ਨਹੀਂ ਪ- ਪਾਇਆ ਰਹਿਰਾਸ ਰਹਿਰਾਸ ਸਾਹਿਬ ਆਪ ਨੂੰ ਦਿਖਾ ਸਕਿਆ, ਕਿਉਂਕਿ ਆਹ ਦੇਖੋ ਟੀਵੀ ਤੇ ਚੱਲਿਆ। ਮਹਾਰਾਜ ਦਾ ਕਿਰਪਾ ਨਾਲ ਵਾਹਿਗੁਰੂ ਯਹੀਂ ਦਰਸ਼ਨ ਕਰ ਲੈਂਦੇ ਮਹਾਰਾਜ ਜੀ ਦੇ, ਕਿਉਂਕਿ ਅਸੀਂ ਅੱਜ ਬਹੁਤ ਗਾਇਸ ਆਪ ਜੀ ਨੂੰ ਪਤਾ ਹੀ ਹੈ, ਕਿਉਂਕਿ ਅੱਜ ਇਹਦਾ ਤੇ ਬਲੌਗ ਹੀ ਪਾਉਣੇ ਆ ਤੇ ਸਾਨੂੰ ਮੌਕਾ ਮਿਲਿਆ ਲਾਈਵ ਦਾ ਤੇ ਲਾਈਵ ਵੀ ਕਰਾਂਗੇ ਤੇ ਜ਼ਰੂਰ। ਇਹ ਦੇਖੋ, ਇਹ ਘਰ ਆ ਆਪਣੇ ਭਾਈ। ਸ਼ਹਿਰ ਵਿੱਚ ਘਰ ਬਹੁਤ ਛੋਟਾ ਹੁੰਦਾ ਹੈ, ਤੁਹਾਨੂੰ ਪਤਾ ਹੀ ਹੈ ਜੀ। ਕਿੰਨਾ ਸੋਹਣਾ ਘਰ ਬਣਾਇਆ ਮਹਾਰਾਜ ਦੀ ਕਿਰਪਾ ਨਾਲ ਜੀ। ਆਹ ਵੇਖੋ, ਆਹ ਮੇਰੀ ਬੇਟੀ ਘੁੰਮ ਰਹੀ ਆ, ਆਹ ਕੁਰਸੀਆਂ ਲੱਗੀਆਂ, ਆਹ ਬੱਚੇ ਦੇ ਫੋਟੋ ਲੱਗੇ ਆ ਸਾਹਮਣੇ। ਦੇਖੋ ਜੀ ਕਿੰਨਾ ਉਹ ਕਿੰਨਾ ਵਧੀਆ ਹੈ ਨਾ। ਹਾਂਜੀ, ਆਪ ਜੀ ਨੇ ਬਲੌਗ ਨੂੰ ਬਹੁਤ ਪਿਆਰ ਦੇਣਾ ਹੈ, ਇਹ ਬਲੌਗ ਨੂੰ, ਸਾਡੀ ਫੈਮਿਲੀ ਨੂੰ। ਆਹ ਵੇਖੋ, ਆ ਆ ਆ ਬੈਠੀ ਹੈ ਮੈਡਮ ਜੀ ਬੈਠੀ ਤੇ ਫੋਨ ਤੇ ਬਿਜੀ ਨੇ। ਅੰਦਰ ਚਾਹ ਬਣਨੀ ਆ, ਚਾਹ ਨਮਕੀਨ ਹਮਾਰੇ ਲਈ ਤਿਆਰ ਹੋ ਰਹੀ ਆ। ਦੇਖੋ, ਦੇਖ ਸਕਦੇ ਹੋ ਗਾਇਸ। ਤੇ ਅਸੀਂ ਇਹਨਾਂ ਨੂੰ ਵੀ ਸਰਪ੍ਰਾਈਜ਼ ਦਿੱਤਾ, ਇਹਨਾਂ ਨੂੰ ਵੀ ਆ ਕੇ ਸਰਪ੍ਰਾਈਜ਼ ਦਿੱਤਾ। ਇਹਨਾਂ ਨੂੰ ਨਹੀਂ ਪਤਾ ਸੀਗਾ ਤੇ ਅਸੀਂ ਆ ਰਹੇ ਹਾਂ। ਅਸੀਂ ਆ ਕੇ ਕਾਲ ਕੀਤੀ ਬਈ ਤੁਸੀਂ ਕਿੱਥੇ ਹੋ, ਘਰ ਹੋ, ਕਿੱਥੇ ਹੋ? ਤੇ ਕੁਛ ਨਹੀਂ, ਕੁਛ ਵੀ ਨਹੀਂ ਕੀਤਾ। ਇਹ ਸਰਪ੍ਰਾਈਜ਼ ਇਹਨਾਂ ਦੇ ਲਈ ਵੀ ਸੀਗਾ, ਛੋਟਾ ਸਰਪ੍ਰਾਈਜ਼। ਹੋਰ ਇੱਕ ਵੱਡਾ ਸਰਪ੍ਰਾਈਜ਼ ਹੈ ਜਿਹੜਾ ਆਪਾਂ ਜਿਹੜੀ ਐਨੀਵਰਸਰੀ ਮਨਾਉਣੀ ਹੈ ਕਿਸੇ ਦੀ, ਅਸੀਂ ਜਾਣਾ ਹੈ, ਉਹ ਫੇਰ ਹੀ ਦੱਸਾਂਗੇ ਤੁਹਾਨੂੰ ਕਿਹਦੀ ਬਣਾਉਣੀ ਹੈ, ਕਿਹਦੀ ਨਹੀਂ ਬਣਾਉਣੀ ਹੈ। ਸਰਪ੍ਰਾਈਜ਼ ਤਾਂ ਹੀ ਬਣੂਗਾ ਸਾਡਾ ਜੀ। ਠੀਕ ਹੈ ਜੀ। ਹਾਂ ਜੀ, ਆ ਤੁਸੀਂ ਦੇਖ ਸਕਦੇ ਹੋ, ਆ ਸਾਡੀ ਬੱਚੀ ਇੱਥੇ ਵੀ ਚੈਨ ਲੈ ਰਹੀ ਆ। ਦੇਖੋ ਮਜ਼ੇ ਲੈ ਰਹੀ ਆ। ਆ ਜਾ, ਇਹ ਦੇਖੋ, ਆ ਘੁੰਮਦੀ ਫਿਰਦੀ ਆ ਬੜੇ ਭਾਈ। ਤੁਹਾਨੂੰ ਪਤਾ ਹੀ ਹੈ, ਇੱਕ ਗੁਰਦੁਆਰੇ ਦੀ ਨੌਕਰੀ ਤੇ ਆਪਣਾ ਘਰ, ਕਿੰਨਾ ਉਹ ਆਨੰਦ ਆਉਂਦਾ ਹੈ, ਤੁਹਾਨੂੰ ਪਤਾ ਹੀ ਰੇਨੂ ਓਏ, ਤੁਹਾਨੂੰ ਪਤਾ ਹੀ ਹੈ। ਬਾਏ ਬਾਏ ਕਰੋ।
ਹੈਲੋ ਗਾਇਸ, ਅੱਜ ਹਮ ਆਏ ਆਪਣੇ ਭੈਣ ਦੇ ਘਰ।
ਆ ਦੇਖੋ, ਆ ਨਣੰਦ, ਵੱਡੀ ਨਣੰਦ ਹੈ, ਵੱਡੀ ਨਣੰਦ ਹੈ ਤੇ ਆਪਾਂ ਭੈਣ ਭਰਾ ਹੈ।
ले बेटा,
ਤੇ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਨਹੀਂ ਪਤਾ ਸੀਗਾ ਸਾਡੇ ਬਾਰੇ ਜੇ ਅਸੀਂ ਆ ਰਹੇ ਹਾਂ, ਨਹੀਂ ਆ ਰਹੇ, ਕੋਈ ਪਤਾ ਨਹੀਂ ਸੀ।
यार ना ना मैंने मुझे नहीं पता, सरप्राइज मिला आज मुझे।
ਪਤਾ ਸੀ ਦੀਦੀ ਆਪ ਨੂੰ?
<laughs> बड़ा अच्छा लगा भाई, अपने बहन भाई जब मर्जी आ जाए, बड़ा अच्छा लगा भाई।
ਤੇ ਡੇਢ ਸਾਲ ਬਾਅਦ, ਦੋ ਸਾਲ ਬਾਅਦ ਅਸੀਂ ਅਸੀਂ ਮਿਲੇ ਹਾਂ ਡੇਢ ਸਾਲ ਬਾਅਦ। ਆ ਦੇਖੋ, ਆ ਨਹੀਂ ਪਤਾ ਸੀਗਾ।
अपने बहन भाई तो अपने बहन भाई होते हैं। गिर गई क्या?
ਆ ਦੇਖੋ, ਚਾਹ ਚਾਹ ਡੋਲਤੀ ਹੋਏ ਹੋਏ।
आओ बेटा इधर आ जाओ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾ, ਜਾ, ਕੋਈ ਨਹੀਂ, ਕੋਈ ਨਹੀਂ।
चल कोई बात,
ਉਹ ਗਰਮ ਗਰਮ ਚਾਹ ਡੋਲਤੀ ਥੋੜੀ ਆ ਗਾਇਸ।
चल जा दे, चल नमकीन ले ले वहां जाके।
ਅਰੇ ਬਾਪ ਰੇ, ਅਸੀਂ ਦੇਖ ਲਈ ਤਰੇ ਪਾਪਾ ਰੇ। ਅਸੀਂ ਬਲੌਗ ਬਣਾ ਰਹੇ ਹਾਂ, ਸਾਡੀ ਭੈਣ ਵੀ ਆ ਗਈ ਆ। ਆ ਦੇਖੋ, ਸਾਡੀ ਭੈਣ ਵੀ ਆ ਗਈ ਬਾਈ, ਵਾਹ ਜੀ ਵਾਹ।
और भाई ठीक
ਆ ਵੀ ਮੇਰੀ ਛੋਟੀ ਭੈਣ ਆ ਬਈ, ਮੈਂ ਅ, ਵੱਡੀ ਭੈਣ ਆ।
और
ਮੈਂ ਤੋਂ ਛੋਟਾ ਆ। ਦੇਖ ਲਓ, ਹੁਣ ਭੈਣ ਭਰਾ ਸਾਰੇ ਇਕੱਠੇ ਹੋਣ ਵਾਲੇ ਆ ਭਾਈ। ਹੁਣ ਤੁਹਾਨੂੰ ਬੜਾ ਸਰਪ੍ਰਾਈਜ਼ ਦੇਵਾਂਗੇ ਅਸੀਂ।
ਨੂੰ ਕਰੇ ਡਿਊਟੀ ਤੇ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੁਣ ਜਿਹੜੇ ਆਪਣੇ ਛੋਟੇ ਛੋਟੇ
ਹੋਰ
बैठ जाओ।
ਪਿਆਰੇ ਪਿਆਰੇ ਆਪਣੇ ਭਤੀਜੇ ਲੱਗਦੇ, ਭਾਣਜੇ ਭਾਣਜੇ ਲੱਗਦੇ ਆ, ਉਹ ਵੀ ਆਉਣ ਵਾਲੇ ਜੀ, ਮੈਨੂੰ ਪਤਾ ਨਹੀਂ ਆ।
ਭਾਣਜੇ, ਹੁਣ ਅਸੀਂ ਸਾਡੇ ਭਾਣਜੇ ਕਿੱਥੇ ਗਏ ਘੁੰਮਣ?
मैं तो बाहर खड़ी मम्मी के को फोन कर, कहाँ हो?
ਉਹ ਵੀ ਸਾਰੇ ਮਿਲਣਗੇ ਜੀ ਤੁਹਾਨੂੰ ਸਾਰੇ।
ਸਤਿ ਸ਼੍ਰੀ ਅਕਾਲ ਬੁਆ ਜੀ, ਸਤਿ ਸ਼੍ਰੀ ਅਕਾਲ ਬੁਲਾਈ।
ਆ ਸਾਰੇ ਇਕੱਠੇ ਹੋ ਕੇ ਤੁਹਾਨੂੰ ਬੜਾ ਸਰਪ੍ਰਾਈਜ਼ ਦੇਵਾਂਗੇ ਅਸੀਂ।
ਠੀਕ ਹੈ ਬੱਚੇ ਨੂੰ ਕਹ ਰਹੇ
ਆਹ ਦੇਖੋ।
अरे मुझे भी तो पता नहीं था।
ਸਾਡੀ ਅੱਜ ਕੰਪਲੀਟ ਫੈਮਿਲੀ ਹੋਣੇ ਵਾਲੀ ਹੈ, ਹੁਣ
ਹੁਣ ਜੀ ਸੁਣਾਓ ਜੀ, ਕੀ ਹਾਲ ਨੇ ਜੀ?
अरे मैं डाउट जरूर था, मगर रेनू और आज
ਟੈਨਸ਼ਨ ਨਾ ਲਓ।
ਅਸੀਂ ਸਾਰੇ ਮਿਲਨੇ ਤੁਹਾਨੂੰ, ਬਲੌਗ 'ਚ ਮਿਲਨੇ ਆ ਸਾਰੇ ਜੀ, ਸਾਰੇ
कल टपकने वाली डाउट जरूर था
ਬੈਠੋ
ਇਕੱਠੇ ਹੋਣੇ ਆ ਅੱਜ ਬਲੌਗ 'ਚ ਵਿੱਚ। ਅਸੀਂ ਸਰ ਸਭ ਨੂੰ ਸਰਪ੍ਰਾਈਜ਼ ਦੇ ਕੇ ਆਏ ਆ, ਸਭ ਨੂੰ, ਇੱਕ ਨੂੰ ਨਹੀਂ, ਸਭ ਸਭ ਨੂੰ। ਜਿੱਥੇ ਰੁਕੇ ਆ ਉੱਥੇ ਵੀ ਸਰਪ੍ਰਾਈਜ਼ ਦੇ ਕੇ ਆਏ, ਇੱਥੇ ਆਏ ਆ
वहां भी सरप्राइज दिया।
ਆਓ।
ਇੱਥੇ ਵੀ ਸਰਪ੍ਰਾਈਜ਼, ਸਭ ਨੂੰ ਸਰਪ੍ਰਾਈਜ਼ ਦਿੱਤਾ ਅੱਜ।
ले चाय ले ले भाई।
ਉਹਨਾਂ ਨੂੰ ਅਸੀਂ ਸੁੱਤੇ ਠਾਤੇ ਆ।
रात को
ਹਾਂ,
ਗਿਆਰਾਂ ਵਜੇ।
चलो ग्यारह बजे तक।
ਦੇਖੋ ਜੀ, ਅੱਜ ਅੱਜ ਕਿੰਨੀ ਖੁਸ਼ੀ ਮਿਲਦੀ ਹੈ, ਤੁਹਾਨੂੰ ਪਤਾ ਹੀ ਹੈ ਕਿੰਨੀ ਕਿੰਨੀ ਖੁਸ਼ੀ ਹੁੰਦੀ ਹੈ ਨਾ, ਆਪਣੇ ਭੈਣ ਭਰਾ ਸਾਰੇ ਇਕੱਠੇ ਮਿਲਦੇ ਆ।
चाय ले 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 चाय। नहीं
ਨਮਕੀਨ ਲੈ ਲੈ
अरे ले ले, शर्माने
ਲੈ ਲੈ ਬੇਟਾ, ਲੈ ਲੈ।
ਲੈ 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 ਲੈ।
की बात नहीं है, यहाँ बुआ का घर है।
ਆ ਵੇਖੋ, ਤੇ ਬੁਆ ਕਾ ਘਰ ਹੈ, ਖਾਓ ਪੀਓ ਐਸ਼ ਕਰੋ।
और क्या, मजे लो भाई।
ਹਾਂ,
आज मेरे मुंह से ना सवेरे नहीं कटी रहा था, मगर इस बारी ना ठीक है जावांगे मगर जरूर।
ਆ ਦੇਖੋ ਕਰ ਕਰਾਰੀ ਨਮਕੀਨ ਪਈ ਇੱਥੇ ਦੀ, ਕਰ ਕਰਾਰੀ ਨਮਕੀਨ ਆ।
अरे गट्टा भून के बाद इधर आ इतना सही।
ਹੋਰ ਜੀ ਸੁਣਾਓ ਜੀ, ਕੀ ਹਾਲ ਆ ਤੁਹਾਡੇ ਜੀ?
ਠੀਕ ਹੈ।
ਵਧੀਆ ਜੀ। ਤੇ ਭਰਾਉਣਾ ਕਿੱਥੇ ਆਪਣੇ ਆ?
ਤੁਹਾਡਾ ਪ੍ਰਾਹੁਣਾ ਕਿੱਥੇ ਗਿਆ? ਇੱਥੇ ਹੀ ਹੈਗੀ, ਡਿਊਟੀ ਜਾ ਰੱਖੀ ਡਿਊਟੀ।
ड्यूटी जा रखी।
ਉਹ ਵੀ ਡਿਊਟੀ ਕਰਨ ਗਏ ਆ, ਉਹਨਾਂ ਨੂੰ ਵੀ ਆ ਕੇ ਮਿਲਦੇ ਆ ਆਪਾਂ। ਉਹਨਾਂ ਨੂੰ ਵੀ ਸਰਪ੍ਰਾਈਜ਼ ਦੇਣਾ ਸਭ ਨੂੰ, ਸਰ ਬੱਚੋਂ ਤੱਕ ਅਸੀਂ ਸਰਪ੍ਰਾਈਜ਼ ਦੇਵਾਂਗੇ, ਕਿਉਂਕਿ ਇਹਨਾਂ ਨੂੰ ਪਤਾ ਹੀ ਨਹੀਂ ਆ। ਡੇਢ ਸਾਲ ਬਾਅਦ, ਪੌਣੇ ਦੋ ਸਾਲ ਬਾਅਦ ਅਸੀਂ ਆਏ ਆ।
ਨੂੰ ਕਹ ਰਹੇ ਕਿ ਡਿਊਟੀ
गुन्नू भी तो जा रखी, उसे तो पता ही नु करे पता ही है ना, फोन करेगा बड़ा अचानक आवेगी।
ਹਾਂ बताइए ना, बड़ी अच्छी बात है।
ਆ ਵੇਖ ਲਓ ਗਾਇਸ,
सर्दी का फोन नहीं आया। अब लगा। अरे बैग बुक कहाँ?
ਅਸੀਂ ਦੇਣਾ ਸਰਪ੍ਰਾਈਜ਼।
ਜਾ ਬਾਪ ਕਿੱਥੇ ਮੈਂ ਜਾ ਮਾਈ ਪੜੇ ਮੇਰੀ ਭੈਣ ਕੇ ਘਰ।
हाँ
ਦੇਖ ਲਓ ਗਾਇਸ,
ਅੱਛਾ, ਸੁਬਹ ਤਾਂ ਵਹਾਂ ਥੇ, ਰਾਤ ਗਿਆਰਾਂ ਵਜੇ ਆਏ।
ਹੁਣ ਅਸੀਂ ਸਰਪ੍ਰਾਈਜ਼ ਦੇਵਾਂਗੇ। ਓਕੇ ਬਾਈ।
अच्छा।